ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰਾਂ ਸਹਿਯੋਗ ਨਹੀਂ ਦੇ ਰਹੀਆਂ ਤੇ ਜੇ ਪੰਜਾਬ ਦੇ ਲੋਕ ਆਪਣੀ ਮਦਦ ਆਪ ਕਰਨਾ ਚਾਹ ਰਹੇ ਹੈ, ਇਹ ਬੜੀ ਮੈਂ ਤਾਂ ਸੁਣ ਕੇ ਹੈਰਾਨ ਹੈ ਇਸ ਜਗ੍ਹਾ ਦੇ ਉੱਤੇ ਕਿ ਟਰੈਕਟਰ ਜਿਹੜੇ ਰਾਸ਼ਨ ਲੈ ਕੇ ਜਾ ਰਹੇ ਨੇ ਹੜ੍ਹ ਪੀੜਤਾਂ ਲਈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈ। ਇਸ ਤੋਂ ਮੰਦਭਾਗੀ ਗੱਲ ਜਿਹੜੀ ਹੈ ਉਹ ਕੀ ਹੋ ਸਕਦੀ ਹੈ? ਇਸ ਬਿਪਤਾ ਦੀ ਘੜੀ ਦੇ ਵਿੱਚ ਜੇ ਸਹਿਯੋਗ ਨਹੀਂ ਦੇਣਾ ਸਰਕਾਰਾਂ ਨੇ, ਨਾ ਦੇਣ, ਅਸੀਂ ਆਪੇ ਹੀ ਕਰ ਲਾਂਗੇ, ਲੇਕਿਨ ਰੁਕਾਵਟਾਂ ਖੜ੍ਹੀਆਂ ਕਰਨੀਆਂ, ਚਲਾਨ ਕੱਟਣੇ, ਤੇ ਇਹ ਬਹੁਤ ਜਿਹੜਾ ਇੱਕ ਮੰਦਭਾਗਾ ਜਿਹੜਾ ਵਰਤਾਰਾ ਹੈ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਫਲੱਡ ਬਾਰੇ, ਇਹ ਜਿਹੜਾ ਮੈਨੇਜਮੈਂਟ ਸਿਸਟਮ ਜਿਹੜਾ ਹੈਗਾ ਨਾ, ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹਦੀਆਂ ਕਮਜ਼ੋਰੀਆਂ ਹੈ। ਚਲੋ ਕੁਦਰਤੀ ਆਫਤ ਤਾਂ ਆਉਂਦੀ ਹੈ, ਲੇਕਿਨ ਕੁਦਰਤੀ ਆਫਤ ਤੇ ਕੰਟਰੋਲ ਕੀਤਾ ਜਾ ਸਕਦਾ ਹੈ ਜੇ ਮੈਨੇਜਮੈਂਟ ਜਿਹੜੀ ਹੈ ਉਹ ਸਹੀ ਹੋਵੇ। ਤੇ ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ, ਉਹਦਾ ਪ੍ਰਬੰਧਨ ਹੀ ਸਾਡੇ ਕੋਲ ਨਹੀਂ ਹੈ। ਹੁਣ ਤਾਂ ਇਹਨਾਂ ਨੇ ਫੋਰਸਾਂ ਲਾ ਕੇ, ਸਿਕਿਉਰਿਟੀ ਲਾ ਕੇ ਉਹਨੂੰ ਜਿਹੜਾ ਪੂਰੀ ਤਰ੍ਹਾਂ ਕੈਪਚਰ ਕਰ ਲਿਆ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਨੇ ਜਿਹੜਾ ਇੱਕ ਫੈਸਲਾ ਦਿੱਤਾ ਹੈ, ਔਰ ਉਹ ਫੈਸਲੇ ਦੇ ਵਿੱਚ ਰਾਜਸਥਾਨ ਹਾਈ ਕੋਰਟ ਕਹਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਹੈ, ਉਹਨਾਂ ਦਾ ਵੀ ਪ੍ਰਬੰਧ ਜਿਹੜਾ ਹੈ ਉਹ ਕੇਂਦਰ ਕੋਲੇ ਹੋਣਾ ਚਾਹੀਦਾ ਹੈ। ਔਰ ਪੰਜਾਬ ਸਰਕਾਰ ਜਿਹੜਾ ਉੱਥੇ ਕੇਸ ਹਾਰ ਗਈ ਹੈ, ਹੁਣ ਸ਼ਾਇਦ ਸੁਪਰੀਮ ਕੋਰਟ ਜਾਵੇ। ਮਤਲਬ ਪੁਖਤਾ ਢੰਗ ਦੇ ਨਾਲ ਕੇਸ ਹੀ ਨਹੀਂ ਜਿਹੜਾ ਹੈ ਰਾਜਸਥਾਨ ਹਾਈ ਕੋਰਟ ਦੇ ਵਿੱਚ ਲੜਿਆ ਗਿਆ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸਾਡੇ ਅੰਦਰਲੇ ਡੈਮ, ਚਲੋ ਹਿਮਾਚਲ ਦਾ ਡੈਮ ਤਾਂ ਤੁਸੀਂ ਕੰਟਰੋਲ ਕਰਨਾ ਕਰਨਾ ਕੇਂਦਰੀ ਪਾਵਰਾਂ ਨੇ, ਲੇਕਿਨ ਜਿਹੜੇ ਸਾਡੇ ਅੰਦਰ ਪੰਜਾਬ ਸਟੇਟ ਦੇ ਅੰਦਰ ਜਿਹੜੇ ਡੈਮ ਹੈ, ਉਹਨਾਂ ਡੈਮਾਂ ਦਾ ਕੰਟਰੋਲ ਜਿਹੜਾ ਕੇਂਦਰ ਸਰਕਾਰ ਕਿਵੇਂ ਲੈ ਸਕਦੀ ਹੈ? ਤੇ ਰਾਜਸਥਾਨ ਕੋਰਟ ਦਾ ਜਿਹੜਾ ਇਹ ਫੈਸਲਾ ਜਿਹੜਾ ਸਾਡੇ ਲਈ ਬਹੁਤ ਮੰਦਭਾਗਾ ਹੈ, ਔਰ ਸਰਕਾਰ ਨੂੰ ਪੁਖਤਾ ਕੇ ਜਿਹੜੇ ਕੇਸ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਲੜਨੇ ਚਾਹੀਦੇ ਹੈ। ਵੈਸੇ ਵੀ ਪਾਣੀਆਂ ਦੇ ਲੜਾਈ ਕਿਸੇ ਵੀ ਸਰਕਾਰ ਨੇ ਕੋਰਟ ਦੇ ਅੱਗੇ ਜਿਹੜਾ ਸਹੀ ਢੰਗ ਦੇ ਨਾਲ ਲੜੀ ਨਹੀਂ ਹੈ। ਜਦੋਂ ਫਲੱਡ ਆਉਂਦੇ ਆ, ਉਦੋਂ ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਉਹ ਸਾਨੂੰ ਹੁੰਦਾ ਹੈ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਤੇ ਉਦੋਂ ਕਹਿੰਦੇ ਆ ਜੀ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ, ਹਰਿਆਣੇ ਨੂੰ ਵੀ ਪਾਣੀ ਚਾਹੀਦਾ ਹੈਗਾ। ਕਿੱਡੀ ਇਹ ਸਿਤਮਗਿਰੀ ਹੈ ਸਾਡੇ ਨਾਲ, ਇੱਕ ਕਿਸਮ ਦਾ ਪੰਜਾਬ ਦੇ ਨਾਲ ਇਹ ਧੱਕਾ ਹੈ ਕਿ ਜੇ ਹੜ੍ਹ ਰਿਪੇਰੀਅਨ ਸਟੇਟ ਹੋਣ ਦੇ ਕਾਰਨ ਜੇ ਹੜ੍ਹਾਂ ਦੇ ਵਿੱਚ ਅਸੀਂ ਨੁਕਸਾਨ ਝੱਲਦੇ ਹਾਂ, ਤੇ ਫਿਰ ਪਾਣੀ ਦੇ ਉੱਤੇ ਪਹਿਲਾ ਅਧਿਕਾਰ ਜਿਹੜਾ ਹੈ ਉਹ ਪੰਜਾਬ ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ। ਸਾਡਾ ਤਾਂ ਆਪਦਾ ਪਾਣੀ ਜਿਹੜਾ ਹੈ ਜ਼ਮੀਨ ਦਾ ਅਸੀਂ ਵਰਤ ਵਰਤ ਕੇ ਜਿਹੜਾ ਹੈ ਉਹ ਮੁਕਾ ਲਿਆ। ਸਾਨੂੰ ਪਾਣੀ ਦੀ ਬਹੁਤ ਵੱਡੀ ਜ਼ਰੂਰਤ ਹੈ ਇਸ ਵਕਤ, ਦਰਿਆਈ ਪਾਣੀ ਦੀ, ਨਹਿਰੀ ਪਾਣੀ ਦੀ ਵੱਡੀ ਲੋੜ ਹੈ। ਤੇ ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਕਹਿੰਦੇ ਆ ਨਹੀਂ, ਤੁਹਾਡਾ ਇੰਨਾ ਕੁ ਹਿੱਸਾ ਬਣਦਾ ਤੇ ਬਾਕੀ ਹਿੱਸਾ ਰਾਜਸਥਾਨ ਤੇ ਪੰਜਾਬ ਦਾ ਹੈ। ਔਰ ਹੈਰਾਨੀ ਦੀ ਗੱਲ ਕਿ ਜਦੋਂ ਪਾਕਿਸਤਾਨ ਦੇ ਨਾਲ ਟ੍ਰੀਟੀ ਹੋਈ ਹੈ ਪਾਣੀਆਂ ਦੀ, ਉਦੋਂ ਇਹਨਾਂ ਨੇ ਰਾਜਸਥਾਨ ਨੂੰ ਪੰਜਾਬ ਦਾ ਹਿੱਸਾ ਦਿਖਾ ਕੇ ਤੇ ਵੱਧ ਪਾਣੀ ਜਿਹੜਾ ਪਾਕਿਸਤਾਨ ਕੋਲੋਂ ਮੰਗਿਆ, ਤੇ ਅੱਜ ਜਿਹੜਾ ਹੈਗਾ ਉਹ ਸਾਨੂੰ ਕਹਿੰਦੇ ਆ ਕਿ ਤੁਹਾਡਾ ਤਾਂ ਹਿੱਸਾ ਹੀ ਜਿਹੜਾ ਥੋੜ੍ਹਾ ਜਿਹਾ ਹੈਗਾ ਪਾਣੀਆਂ ਦੇ ਉੱਤੇ, ਸਾਨੂੰ ਪ੍ਰੋਪਰ ਪਾਣੀ ਜਿਹੜਾ ਉਹ ਮਿਲਦਾ ਹੀ ਨਹੀਂ ਹੈ ਜਿੰਨਾ ਸਾਨੂੰ ਸਾਡੇ ਕਿਸਾਨਾਂ ਨੂੰ ਜਾਂ ਸਾਨੂੰ ਪੀਣ ਵਾਸਤੇ ਪਾਣੀ ਦੀ ਜ਼ਰੂਰਤ ਹੈ, ਉਹ ਮਿਲ ਹੀ ਨਹੀਂ ਰਿਹਾ। ਇਹ ਮੈਂ ਸਮਝਦਾ ਕਿ ਪੰਜਾਬ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਉਹ ਇਹ ਉੱਨੀ ਸੌ ਸੰਤਾਲੀ ਤੋਂ ਧੱਕਾ ਹੋ ਰਿਹਾ ਪੰਜਾਬ।
ਸਿੰਘ ਸਾਹਿਬ ਜੀ, ਰਾਜਸਥਾਨ ਵਾਲੀਆਂ ਨਹਿਰਾਂ ਅੱਜ ਸੁਕਾ ਦਿੱਤੀਆਂ ਗਈਆਂ ਜਿਹੜੀਆਂ ਬਾਰਾਂ ਮਹੀਨੇ ਚੱਲਦੀਆਂ, ਅੱਜ ਉਹਨਾਂ 'ਚ ਪਾਣੀ ਘਟਾ ਦਿੱਤਾ ਗਿਆ। ਅੱਜ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਪਾਣੀ ਆ ਦਰ ਚੱਕੇ ਗਏ ਨੇ, ਸਾਹਮਣੇ ਲੋਕਾਂ ਦੀਆਂ ਮਾਲਕੀ ਨੇ, ਇੱਥੇ ਕੀ ਕਹੋਗੇ?
ਇਹ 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 ਵੀ ਇੱਕ ਕਿਸਮ ਦੀ ਜਿਹੜੀ ਹੈ ਨਾ ਇਹ ਧੱਕੇਸ਼ਾਹੀ ਹੈ ਵੀ ਰਾਜਸਥਾਨ ਦੀਆਂ ਨਹਿਰਾਂ ਜੇ ਵਗਦੀਆਂ ਨੇ, ਉਹਨਾਂ 'ਚ ਮਿੱਟੀ ਆਉਂਦੀ ਹੈ ਤੇ ਉਹ ਮਿੱਟੀ ਕੱਢਣ ਦਾ ਖਰਚਾ ਰਾਜਸਥਾਨ ਗੌਰਮੈਂਟ ਨੂੰ ਕਰਨਾ ਪਊਗਾ।
ਰਾਜਸਥਾਨ ਗਵਰਨਮੈਂਟ ਦਾ ਖਰਚਾ ਬਚਾਉਣ ਦੇ ਲਈ ਪਾਣੀ ਨੂੰ ਡੋਬਣ ਦਾ ਜਿਹੜਾ ਇਹ ਇੱਕ ਕਿਸਮ ਦਾ ਯਤਨ ਹੈ ਜੀ।
ਤੇ ਸਟੇਟ ਸਰਕਾਰ ਕੋਈ ਮੁਆਵਜ਼ਾ ਨਹੀਂ ਦੇ ਰਹੀ। ਤੇਈ ਦੇ ਵਿੱਚ ਨੁਕਸਾਨ ਬੜਾ ਹੋਇਆ, ਹਾਲਾਂਕਿ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਕੁਕੜੀਆਂ ਬੱਕਰੀਆਂ ਦਾ। ਇਸ ਵਾਰ ਵੀ ਲੋਕ ਕਹਿੰਦੇ ਵੀ ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ। ਕੀ ਕਹਿਣਾ ਚਾਹੁੰਦੇ ਸਰਕਾਰਾਂ, ਕਿਉਂਕਿ ਤੁਹਾਡੀ ਆਵਾਜ਼ ਦੂਰ ਤੱਕ ਜਾਣੀ ਹੈ?
ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੇਂਦਰ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਆਪਣਾ ਹਿੱਸਾ ਹੀ ਨਹੀਂ ਸਮਝਦੀ, ਸਿਰਫ ਕਬਜ਼ਾ ਹੀ ਕਰ ਰੱਖਿਆ, ਰੈਵਨਿਊ ਜਨਰੇਟ ਕਰਦੀ ਹੈ। ਅਸੀਂ ਜੀਐਸਟੀ ਅਸੀਂ ਦਿੰਦੇ ਹਾਂ, ਟੈਕਸ ਅਸੀਂ ਦਿੰਦੇ ਹਾਂ, ਤੇ ਜਦੋਂ ਕੁਦਰਤੀ ਆਫਤ ਆਉਂਦੀ ਹੈ ਜਾਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤੇ ਉਦੋਂ ਜਿਹੜਾ ਹੈ ਇਹ ਹੱਥ ਘੁੱਟ ਲੈਂਦੇ ਆ। ਤੇ ਇਹ ਇੱਕ ਕਿਸਮ ਦਾ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਪੰਜਾਬ ਨੂੰ ਇਹਨਾਂ ਨੇ ਇਗਨੋਰ ਮਾਰਤੀ ਹੈ। ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਫਲੱਡ ਆਉਂਦੇ ਆ ਦੋ ਹਜ਼ਾਰ ਤੇਈ ਦੇ ਵਿੱਚ, ਤੇ ਪਾਕਿਸਤਾਨ ਜਿਹੜਾ ਆਪਣੇ ਦਰਿਆਵਾਂ ਦੇ ਗੇਟ ਖੋਲ ਦਿੰਦਾ ਤਾਂ ਕਿ ਜਿਹੜਾ ਜਿਹੜਾ ਚੜ੍ਹਦਾ ਪੰਜਾਬ ਹੈ ਉਹ ਡੁੱਬੇ ਨਾ ਤੇ ਪਾਣੀ ਦਾ ਵਹਾਅ ਜਿਹੜਾ ਹੈ ਉਹ ਅੱਗੇ ਹੋ ਜੇ। ਤੇ ਅੱਜ ਹਰਿਆਣਾ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ, ਰਾਜਸਥਾਨ ਪਾਣੀ ਲੈਣ ਤੋਂ ਇਨਕਾਰ ਕਰ ਰਿਹਾ। ਇਸ ਤੋਂ ਵੱਡੀ ਸਿਤਮਜ਼ਰੀ ਜਿਹੜੀ ਉਹ ਕੀ ਹੋ ਸਕਦੀ?
ਕਹਿ ਸਕਦੇ ਕਿ ਥੋੜਾ ਇਹ ਵੀ ਨਹੀਂ ਕਹਿ ਸਕਦੇ, ਕਿਉਂਕਿ ਜਿਨ੍ਹਾਂ ਦੀ ਫਸਲ ਡੁੱਬ ਗਈ ਉਹਨਾਂ ਲਈ ਤਾਂ ਪੂਰਾ ਹੀ ਹੈ ਨਾ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਚਲੋ ਹਲੇ ਬਹੁਤ ਜ਼ਿਆਦਾ ਏਰੀਆ ਲਪੇਟ 'ਚ ਨਹੀਂ ਆਇਆ। ਇਹ ਘਨੌਰ ਹਲਕੇ ਦਾ ਜਿਹੜਾ ਇੱਕ ਘੱਗਰ ਦਾ ਏਰੀਆ, ਪਰ ਕਾਫੀ ਆਪਾਂ ਥੋੜਾ ਨਹੀਂ ਕਹਿ ਸਕਦੇ, ਕਾਫੀ ਜ਼ਿਆਦਾ ਹੈ। ਜੇ ਤੁਸੀਂ ਕੈਮਰਾ ਦੇਖੋਗੇ ਤਾਂ ਉਹ ਪਿੱਛੇ ਤੱਕ ਦੇਖੋ ਤਾਂ ਇਹ ਮੇਰੇ ਖਿਆਲ 'ਚ ਕਈ ਸੌ ਕਿੱਲਾ ਬਣ ਜਾਣਾ ਇਹ ਪਿੱਛੇ ਤੱਕ ਇੱਧਰ ਨੂੰ।
ਬਿਲਕੁਲ
ਤੇ ਉਹ ਜੇ ਅੱਗੇ ਪਿੱਛੇ ਜਾਵਾਂਗੇ, ਇੱਧਰ ਊਂਟਸਰ ਪਿੰਡ ਪੈ ਗਿਆ, ਹਰਪਾਣਾ ਪਿੰਡ ਪੈ ਗਿਆ। ਤੇ ਊਂਟਸਰ ਹਰਪਾਣਾ ਤਾਂ ਮੇਰੇ ਖਿਆਲ 'ਚ ਊਂਟਸਰ ਨੂੰ ਤਾਂ ਜਾਇਆ ਜਾਊਗਾ, ਇੱਧਰੋਂ ਨਹੀਂ ਜਾਇਆ ਜਾਣਾ, ਪਾਣੀ ਇੰਨਾ ਜ਼ਿਆਦਾ ਹੈ ਇੱਧਰੋਂ। ਤੁਸੀਂ ਇੱਕ ਅੱਗੇ ਤੁਸੀਂ ਦੇਖ ਲਿਓ ਕਿ ਓਵਰਫਲੋ ਤਾਂ ਹੋ ਚੁੱਕਿਆ ਇਹ, ਜਿਹੜਾ ਮਤਲਬ ਬਾਹਰ ਤਾਂ ਨਿਕਲ ਚੁੱਕਿਆ। ਇੱਥੇ ਪਿੱਛੇ ਇੱਕ ਨੱਕਾ ਵੀ ਆ, ਇਹ ਨੌਜਵਾਨ ਦੱਸ ਰਹੇ ਸੀ ਆਪਣਾ ਕਾਮੀ ਖੁਰਦ ਦੇ ਕਿ ਅੱਗੇ ਜਾ ਕੇ ਟੁੱਟਿਆ ਨੱਕਾ।
ਹਾਂਜੀ, ਉੱਥੇ ਟੁੱਟਿਆ ਨੱਕਾ।
ਤੇ ਉਹ ਨੱਕਾ ਜਿਹੜਾ ਟੁੱਟਿਆ ਉਹਦੇ ਕਰਕੇ ਜਿਹੜਾ ਪਾਣੀ ਪਿੰਡ ਦੀ ਕਾਮੀ ਤੋਂ ਜਦੋਂ ਅਸੀਂ ਪਿੱਛੇ ਲਾਛੜੂ ਤੋਂ ਆਏ ਆ, ਉਹ ਸੜਕ ਦੇ ਉੱਪਰ ਨੂੰ ਜਿਹੜਾ ਪਾਣੀ ਆ ਉਹ ਜਾ ਰਿਹਾ। ਮੈਨੂੰ ਲੱਗਦਾ ਵੀ ਜ਼ਿਆਦਾ ਨਹੀਂ, ਡੇਢ ਡੇਢ ਫੁੱਟ ਪਾਣੀ ਸੀਗਾ ਤਕਰੀਬਨ ਜਿਹੜਾ ਟੱਪ ਰਿਹਾ। ਸੋ ਮੈਂ ਸਮਝਦਾ ਕਿ ਜਿਹੜਾ ਪਿੱਛੋਂ ਪਾਣੀ ਛੱਡਿਆ ਜਾ ਰਿਹਾ, ਕੱਲ ਵੀ ਸਵੇਰੇ ਖਬਰਾਂ ਆਈਆਂ ਸੀ, ਪ੍ਰਸ਼ਾਸਨ ਨੇ ਇਹਨਾਂ ਪਿੰਡਾਂ ਨੂੰ ਅਲਰਟ ਵੀ ਕੀਤਾ ਸੀ। ਇਹ ਲਾਛੜੂ ਹੋ ਗਏ, ਕਾਮੀ ਹੋ ਗਏ, ਊਂਟਸਰ ਹੋ ਗਿਆ, ਹਰਪਾਲਾ ਹੋ ਗਈਆਂ, ਅੱਗੇ ਸਾਰੇ ਪਿੰਡਾਂ ਨੂੰ ਇਹਨਾਂ ਨੂੰ ਲੋ ਆਪਣਾ ਜੰਡ ਮੰਗੋਲੀ ਹੋ ਗਿਆ, ਇਹ ਸਾਰੇ ਪਿੰਡਾਂ ਨੂੰ ਜਿਹੜਾ ਉਹ ਅਲਰਟ ਵੀ ਪ੍ਰਸ਼ਾਸਨ ਵੱਲੋਂ ਕੱਲ੍ਹ ਦਾ ਕੀਤਾ ਹੋਇਆ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜਿਹੜਾ ਅਲਰਟ ਸੀ ਉਹਦਾ ਅਸਰ ਦਿਖ ਰਿਹਾ ਹੈ ਕਿ ਪਾਣੀ ਹੈ ਜਿਹੜਾ ਕਈ ਸੌ ਏਕੜ ਦੇ ਵਿੱਚ ਤਾਂ ਵੜ ਚੁੱਕਿਆ। ਸੋ ਇਹਨਾਂ ਦੀ ਫਸਲ ਤਾਂ ਮੈਂ ਸਮਝ ਜੇ ਜਲਦੀ ਨਾ ਉਤਰਿਆ ਤਾਂ ਉਹ ਤਾਂ ਪੱਕੇ ਇਹਨਾਂ ਦਾ ਨੁਕਸਾਨ ਹੋਣਾ ਹੀ ਹੈ। ਤੇ ਜੇ ਪਾਣੀ ਹੋਰ ਛੱਡ ਦਿੱਤਾ ਜਾਂਦਾ, ਜੇ ਪਾਣੀ ਪਿੱਛੋਂ ਹੋਰ ਆਉਂਦਾ, ਤਾਂ ਸੁਭਾਵਿਕ ਗੱਲ ਆ ਕਿ ਇੱਕ ਵੱਡਾ ਨੁਕਸਾਨ ਜਿਹੜਾ ਇਹ ਘਨੌਰ ਸ਼ਹਿਰ ਤੋਂ ਟੱਪ ਕੇ ਜਿਹੜੇ ਉੱਪਰਲੇ ਪਿੰਡ ਨੇ, ਜਿਹੜੇ ਘੱਗਰ ਦੇ ਨਾਲ ਜਾਂਦੇ ਨੇ, ਤਾਂ ਇਹਨਾਂ ਦਾ ਵੱਡਾ ਨੁਕਸਾਨ ਆ ਜਿਹੜਾ ਮੈਂ ਸਮਝਦਾ ਕਿ ਉਹ ਹੋ ਸਕਦਾ। ਸੋ ਉਹਦੇ ਲਈ ਸਾਰੀ ਪ੍ਰਸ਼ਾਸਨ ਨੂੰ ਵੀ ਸਤਰਕ ਰਹਿਣ ਦੀ ਲੋੜ ਹੈ। ਸੋ ਨਗਰ ਨਿਵਾਸੀ ਜਿਹੜੇ ਇਲਾਕੇ ਦੇ ਸਾਰੇ ਜਿੰਨੇ ਵੀ ਇੱਥੇ ਵਸਨੀਕ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਅਲਰਟ ਦੀ ਰਹਿਣ ਦੀ ਲੋੜ ਹੈ। ਤੇ ਬਾਕੀ ਵੀ ਸਾਰੇ ਮੈਂ ਸਮਝਦਾ ਕਿ ਜਿਹੜੇ ਦੂਰ ਦਰਾਡੇ ਆਗੂ ਸਾਹਿਬਾਨ ਨੇ ਜਾਂ ਜਿਹੜੇ ਕੋਈ ਸਮਾਜਿਕ ਜਥੇਬੰਦੀ ਹੈ ਜਾਂ ਪਾਰਟੀ ਦੇ ਆਗੂ ਨੇ, ਉਹਨਾਂ ਨੂੰ ਵੀ ਸਤਰਕ ਰਹਿਣ ਦੀ ਲੋੜ ਹੈ, ਤਾਂ ਕਿ ਜੇ ਕੋਈ ਇੱਥੇ ਪ੍ਰਮਾਤਮਾ ਨਾ ਕਰੇ, ਪਹਿਲੀ ਗੱਲ ਤਾਂ ਆਪਾਂ ਅਰਦਾਸ ਕਰੀਏ ਕਿ ਇਹ ਜੋ ਜਿੰਨਾ ਨੁਕਸਾਨ ਹੋ ਗਿਆ ਇਹ ਤੋਂ ਹੁਣ ਘਟ ਜਾਵੇ, ਅੱਗੇ ਨੁਕਸਾਨ ਨਾ ਜਾਵੇ। ਪਰ ਜੇ ਕੋਈ ਵੱਡਾ ਖਤਰਾ ਆਉਂਦਾ ਤਾਂ ਉਹਦੇ ਲਈ ਇਹ ਸਾਰੇ ਇਲਾਕੇ ਦੀ ਮੈਂ ਸਮਝਦਾ ਕਿ ਬਾਂਹ ਫੜਨ ਦੀ, ਮਦਦ ਦੀ ਲੋੜ ਦੇ ਰਹਿਣ ਦੇ ਲਈ ਸਤਰਕ ਰਹਿ ਕੇ ਮੈਂ ਸਮਝਦਾ ਕਿ ਲੋੜ ਹੈ ਕਿ ਜੇ ਕਿਸੇ ਤਰ੍ਹਾਂ ਦੀ ਵੀ ਕੋਈ ਇੱਥੇ ਵੱਡੀ ਮਤਲਬ ਪਾਣੀ ਆਉਂਦਾ ਤਾਂ ਸਾਰਿਆਂ ਦੀ ਸਥਾਨਕ ਏਰੀਆ ਦੀ ਮਦਦ ਕੀਤੀ ਜਾ ਸਕੇ।
ਤੇ ਤੁਸੀਂ ਉਧਰ ਵੀ ਜਾ ਕੇ ਆਏ ਸੀ ਸੁਲਤਾਨਪੁਰ ਵਾਲੀ ਸਾਈਡ, ਉਧਰ Akali ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰੀ ਵੀ ਹੰਬਲਾ ਮਾਰ ਰਹੇ ਨੇ, ਉਧਰ ਦੀ ਕੀ ਸਿਚੁਏਸ਼ਨ ਆ ਹੁਣ?
ਬਿਲਕੁਲ, ਮੈਂ ਦੋ ਦਿਨ ਉੱਧਰ ਲਾ ਕੇ ਆਇਆ, ਵਿੱਚ ਨੂੰ ਮੇਰੀ ਸਿਹਤ ਢਿੱਲੀ ਹੋਈ ਸੀ, ਮੈਂ ਕੱਲ ਵਾਪਸ ਆਇਆ ਸੀ, ਪਰ ਪਤਾ ਲੱਗਿਆ ਕਿ ਇੱਧਰ ਘੱਗਰ ਚੜ੍ਹਿਆ ਤਾਂ ਹੀ ਅੱਜ ਮੈਂ ਇੱਧਰਲੀ ਸਾਈਡ ਆਇਆ। ਉਧਰ ਤੁਸੀਂ ਸੁਲਤਾਨਪੁਰ ਲੋਧੀ ਸੀ ਜਾ ਕੇ ਆਏ, ਕਈ ਪਿੰਡ ਲਪੇਟ ਦੇ ਵਿੱਚ ਨੇ, ਦਰਜਣਾ ਪਿੰਡ, ਘਰ ਕਿੰਨੇ ਨੇ ਮਤਲਬ ਆਬਾਦੀ। ਤੇ ਜਿਹੜੀ ਆ ਅਜਨਾਲੇ ਵਾਲੀ ਸਾਈਡ, ਗੁਰਦਾਸਪੁਰ ਉਧਰਲੀ ਸਾਈਡ ਬਹੁਤ ਵੱਡਾ ਨੁਕਸਾਨ ਹੋ ਗਿਆ। ਫਾਜ਼ਿਲਕਾ ਲਾ ਲਓ, ਫਿਰੋਜ਼ਪੁਰ ਲਾ ਲਓ, ਬਹੁਤ ਏਰੀਆ, ਵੱਡਾ ਏਰੀਆ ਜਿਹੜਾ ਪਾਣੀ ਦੀ ਲਪੇਟ, ਕਿਉਂਕਿ ਸਤਲੁਜ ਤੇ ਬਿਆਸ ਦੋਨਾਂ ਦਾ ਤੇ ਪਰਲੀ ਸਾਈਡ ਜਾ ਕੇ ਉੱਪਰਲੀ ਸਾਈਡ ਪਠਾਨਕੋਟ ਤੋਂ ਜਿਹੜੀ ਰਾਵੀ, ਉਹ ਤਿੰਨੇ ਨੇ ਜਿਹੜੇ ਓਵਰਫਲੋ ਚੱਲ ਰਹੇ ਨੇ, ਬਾਹਰ ਨੇ। ਤੇ ਜਿਹੜੇ ਇੱਕ ਕਹਿ ਸਕਦੇ ਆ ਕਿ ਜਿਹੜੇ ਛੋਟੇ ਬੰਨ ਸੀਗੇ ਲਾਏ ਹੋਏ, ਉਹ ਟੁੱਟ ਚੁੱਕੇ ਨੇ ਤਕਰੀਬਨ, ਪਾਣੀ ਅੱਗੇ ਜਾ ਚੁੱਕਿਆ। ਵੱਡੇ ਜਿਹੜਾ ਧੁੱਸੀ ਬੰਨ ਸੀ ਉਹ ਹਲੇ ਮਤਲਬ ਕਾਇਮ ਸੀ ਧੁੱਸੀ ਬੰਨ, ਕਿਉਂਕਿ ਜੇ ਧੁੱਸੀ ਬੰਨ ਟੁੱਟਦਾ ਤਾਂ ਹੋਰ ਨੁਕਸਾਨ ਹੁੰਦਾ। ਪਰ ਮੈਂ ਸਮਝਦਾ ਕਿ ਬਹੁਤ ਵੱਡੀ ਨੁਕਸਾਨ ਕਾਫੀ ਕਹਿ ਸਕਦੇ ਆ, ਕਹਿੰਦੇ ਤੀਹ ਪੈਂਤੀ ਸਾਲ ਬਾਅਦ ਐਡਾ ਨੁਕਸਾਨ ਆ ਜਿਹੜਾ ਉਹ ਪਰਲੀ ਸਾਈਡ ਦੇਖਣ ਨੂੰ ਮਿਲ ਰਿਹਾ। ਸੋ ਇਧਰਲੀ ਸਾਈਡ ਪਟਿਆਲੇ ਵਾਲੀ ਸਾਈਡ ਦੇਖੀ ਜਾਵੇ ਤਾਂ ਕੱਲ ਤੋਂ ਜਿਹੜਾ ਘੱਗਰ ਚੜਿਆ ਹੋਇਆ, ਇੱਕ ਘੱਗਰ ਦਾ ਨੁਕਸਾਨ ਆ ਜਿਹੜਾ ਤਾਂ ਆਪਾਂ ਬਖੂਬੀ ਦੇਖ ਸਕਦੇ ਹਾਂ। ਕੈਮਰੇ ਤੁਸੀਂ ਦਿਖਾ ਸਕਦੇ ਹੋ, ਦੂਰ ਤੱਕ ਸ਼ਾਇਦ ਕੈਮਰਾ ਨਾ ਜਾਵੇ ਤਾਂ ਇਹ ਜਿਹੜਾ ਝੋਨਾ ਦਿਖ ਰਿਹਾ ਇਹ ਲਗਭਗ ਚਾਰ ਚਾਰ ਇੰਚ ਰਹਿ ਗਿਆ ਡੁੱਬਣੋਂ। ਉਹ ਤੋਂ ਪਿੱਛੇ ਜਾਵਾਂਗੇ ਤਾਂ ਊਂਟਸਰ ਤੇ ਹਰਪਾਲਾਂ ਦੀ ਜ਼ਮੀਨ, ਸ਼ਾਇਦ ਉਹ ਪਿੰਡਾਂ ਦੀ ਜ਼ਮੀਨ ਹੀ ਪੈਂਦੀ ਹੈ ਦੋਵਾਂ ਦੀ, ਉਹ ਡੁੱਬ ਚੁੱਕੀ ਹੈ। ਇੱਧਰਲੇ ਪਾਸੇ ਜਿਹੜੀ ਮਾਰੀਆਂ ਪਿੰਡ ਦੀ ਜ਼ਮੀਨ ਮੈਂ ਇਹ ਤਾਂ ਦਿਖਾਈ ਦੋ, ਇਹ ਤੁਸੀਂ ਦੇਖ ਰਹੇ ਹੋ ਕਿ ਇਹ ਤਾਂ ਤਕਰੀਬਨ ਤਕਰੀਬਨ ਸਾਰੀ ਆ ਜਿਹੜੀ ਉਹ ਡੁੱਬ ਚੁੱਕੀ ਆ, ਸਾਰੀ ਪਾਣੀ ਫਿਰ ਚੁੱਕਿਆ। ਤੋ ਇਹ ਇਹਦੇ ਤੋਂ ਤਾਂ ਇਹ ਤਕਰੀਬਨ ਮੈਨੂੰ ਲੱਗਦਾ ਇਹ ਫਸਲ ਤਾਂ ਸ਼ਾਇਦ ਨਹੀਂ ਬਚੇਗੀ ਜੇ ਤਾਂ ਪਾਣੀ ਕਿਤੇ ਸ਼ਾਮ ਤੱਕ ਹੀ ਜੋ ਇੰਨੀ। ਰਾਮਪੁਰ ਪਿੰਡ ਹੋ ਗਿਆ, ਜੇ ਜੇ ਮਾਰੀਆਂ ਹੋ ਗਿਆ, ਜੇ ਇਹ ਪਿੰਡਾਂ ਦੀ ਜਿਹਦਾ ਪਾਣੀ ਸ਼ਾਮ ਤੱਕ ਸੰਭਾਵਨਾ ਤਾਂ ਹੈ ਨਹੀਂ ਕਿ ਘਟੇ, ਕਿਉਂਕਿ ਰੈੱਡ ਅਲਰਟ ਆ, ਮੀਂਹ ਦਾ ਵੀ ਅਲਰਟ ਹੋਇਆ ਹੋਇਆ ਕਿ ਮੀਂਹ ਕਹਿੰਦੇ ਹੋਰ ਪੈ ਸਕਦਾ, ਪਿੱਛੋਂ ਵੀ ਅਲਰਟ ਜਾਰੀ ਆ ਕਿ ਫਲੱਡ ਗੇਟ ਹੋਰ ਜਿਹੜੇ ਨੇ ਖੋਲੇ।